ਕੋਈ ਨਹੀਂ, ਠੀਕ ਹੈ।
ਉਹ ਰਾਸ਼ਨ ਦੀ ਕਿੱਟਾਂ ਪੱਤਰਕਾਰਾਂ ਨੂੰ ਇੱਥੇ ਲਿਜਾਈਏ। ਚਲੋ ਜੀ, ਹੋ ਜੀ, ਚਲੋ ਜੀ। ਕੰਗ ਸਾਹਿਬ ਹੋਇਓ ਨਾਲ। ਹਾਂਜੀ, ਸਾਰੇ ਨਾਲ ਹੋ।
ਫੋਟੋ ਜਿਹੜੇ ਤੇ ਰਾਸ਼ਨ ਦੀ ਸਾਰਿਆਂ ਦੀ ਉਹ ਉਹ ਲਾਉਣੇ ਬਸ।
ਫੋਟੋ ਕਰ ਲਓ, ਸਾਹਮਣੇ ਕਰਾ ਲਓ। ਮੈਂ ਕਿੱਦਾਂ ਕਰਿਆ ਕਰਾਂ? ਮੈਂ ਸਮਝਾ ਦੇ।
ਸਰ, ਸਾਹਮਣੇ ਜੀ। ਬਾਊ ਜੀ, ਬਾਊ ਜੀ, ਕੈਮਰਾ ਬੜੇ ਕਰੀਏ।
Davinder Arora, multiple chairperson, Food for Hunger। ਮੈਂ ਅੱਜ ਇੱਥੇ ਫਗਵਾੜਾ ਦੇ ਵਿੱਚ ਆਇਆ ਹਾਂ। ਗੁਰਦੀਪ ਸਿੰਘ ਕੰਗ, ਉਹਨਾਂ ਦੀ ਟੀਮ, ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਅੱਜ ਬਾਨਵਾਂ ਰਾਸ਼ਨ ਵੰਡ ਜਿਹੜਾ ਸਮਾਰੋਹ ਹੋ ਰਿਹਾ ਹੈ ਔਰ ਮੈਂ ਇਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਗੁਰਦੀਪ ਸਿੰਘ ਕੰਗ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਕੱਢ ਕੇ ਅੱਜ ਇਹ ਬਾਨਵਾਂ ਵਾ- ਰਾਸ਼ਨ ਵੰਡ ਕਰ ਰਹੇ ਆ। ਔਰ ਇਹਨਾਂ ਦੀ ਸੇਵਾ ਭਾਵ ਨੂੰ ਦੇਖਦੇ ਹੋਏ ਅੱਜ ਇਹਨਾਂ ਦਾ ਬੇਟਾ ਵੀ ਇਸ ਰਾਸ਼ਨ ਵੰਡ ਵਿੱਚ ਆਇਆ ਹੋਇਆ ਹੈ ਕਿ ਪਾਪਾ, ਮੈਂ ਵੀ ਸੇਵਾ ਕਰਨੀ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਵੀ, ਇਹਨਾਂ ਦੇ ਬੇਟੇ ਦਾ ਵੀ ਔਰ ਗੁਰਦੀਪ ਸਿੰਘ ਕੰਗ ਦਾ ਔਰ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦੀ ਹਾਂ। ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਸੇਵਾ ਦੇ ਕੰਮ ਇਸੇ ਤਰ੍ਹਾਂ ਹੀ ਕਰਦੇ ਰਹਿਣ। ਔਰ ਅੱਜ ਮੈਂ ਡਿਸਟ੍ਰਿਕਟ ਵੱਲੋਂ ਇਹਨਾਂ ਨੂੰ ਇੱਕ ਮਲਟੀਪਲ ਦੀ ਪੈਨ ਲਾ ਕੇ ਔਰ ਮਾਲਾ ਪਹਿਨਾ ਕੇ ਗੁਰਦੀਪ ਸਿੰਘ ਕੰਗ ਦਾ ਸਨਮਾਨ ਵੀ ਕੀਤਾ ਹੈ। ਔਰ ਇਸੇ ਤਰ੍ਹਾਂ ਮੈਂ ਡਿਸਟ੍ਰਿਕਟ ਦੇ ਵਿੱਚ ਜੋ ਵੀ ਇਹਨਾਂ ਦਾ ਬਣਦਾ ਅਵਾਰਡ, ਉਹ ਵੀ ਦਿਵਾਉਣ ਵਾਸਤੇ ਪੂਰਾ ਜਦੋਜਹਿਦ ਕਰੂੰਗਾ। Thank you very much.
Lions International ਤੋਂ ਅੱਜ ਸਾਡਾ ਬਾਨ੍ਹਵਾਂ ਰਾਸ਼ਨ ਵੰਡ ਸਮਾਰੋਹ ਅਸੀਂ ਅੱਜ ਸੈਂਟਰ ਟਾਊਨ ਆਪਣੇ ਦਫ਼ਤਰ ਕੰਗ ਇੰਟਰਪ੍ਰਾਈਜ਼ ਵਿੱਚ ਕਰਾ ਰਹੇ ਹਾਂ। ਇਹ 'ਚ ਅੱਜ ਸਾਡੇ ਮੁੱਖ ਮਹਿਮਾਨ ਸ਼੍ਰੀ ਅਮਰਜੀਤ ਸਿੰਘ ਜੀ ਅ, ਫਿਲਪਾਈਨ ਤੋਂ, ਨਾਲ ਸਾਡੇ ਵਿਸ਼ੇਸ਼ ਮਹਿਮਾਨ ਦਵਿੰਦਰ ਪਾਲ ਅਰੋੜਾ ਜੀ ਔਰ ਨਾਲ ਬੇਟੀ ਅ, ਅਨੀਤਾ। ਅਨੀਤਾ ਜੀ, ਇਹ ਵੀ ਕੈਨੇਡਾ ਤੋਂ ਆਏ ਆ। ਔਰ ਅੱਜ ਸਾਨੂੰ ਇਹ ਲਗਾਤਾਰ ਬਾਨਵੇਂ ਮਹੀਨੇ ਹੋ ਗਏ, ਇਹ ਅਸੀਂ ਜਿਹੜੀ ਲਗਾਤਾਰ ਕੰਟੀਨਿਊ ਸਮਾਜ ਸੇਵਾ ਚੱਲਦੀ ਚੱਲਦੀ ਪਈ ਆ। ਚਾਹੇ ਕਿਸੇ ਦਾ ਜ਼ਰੂਰਤਮੰਦ ਦਾ ਲੜਕੀ ਦਾ ਵਿਆਹ ਹੋਵੇ, ਚਾਹੇ ਕਿਸੇ ਦਵਾਈ ਦੀ ਜ਼ਰੂਰਤ ਹੋਵੇ ਜਾਂ ਕਿਸੇ ਤਰ੍ਹਾਂ ਕਿਸੇ ਲੋੜ ਹੋਵੇ, ਸਾਡੀ ਬਾਬਾ ਬਾਲਕ ਸੇਵਾ ਸਮਿਤੀ ਔਰ ਲਾਇਨਸ ਇੰਟਰਨੈਸ਼ਨਲ ਹਮੇਸ਼ਾ ਸਾਡੇ ਨਾਲ ਖੜੀ ਆ। ਸਾਡੇ ਦਵਿੰਦਰ ਪਾਲ ਅਰੋੜਾ ਜੀ, ਜਿਨ੍ਹਾਂ ਨੇ ਅੱਜ ਮੇਰਾ ਮਾਣ ਵਧਾਇਆ, ਮੈਨੂੰ ਇੰਟਰਨੈਸ਼ਨਲ ਲਾ ਕੇ ਸਨਮਾਨ ਕੀਤਾ ਔਰ ਹਮੇਸ਼ਾ ਇਹਨੂੰ ਮੋਟੀਵੇਟ ਕਰਦੇ ਆ ਕਿ ਉਹਨੂੰ ਸਮਾਜ ਸੇਵਾ ਕੰਮਾਂ ਅੱਗੇ ਵੱਧ ਤੋਂ ਵੱਧ। ਅੱਜ ਮੇਰਾ ਬੇਟਾ ਵੀ ਇਸ ਲਈ ਆਇਆ, ਕਹਿੰਦਾ ਪਾਪਾ, ਮੈਂ ਵੀ ਜੋ ਤੁਸੀਂ ਕਰਦੇ, ਮੈਂ ਵੀ ਆਪਣੀ ਇੱਕ ਲਾਇਨਸ ਕਲੱਬ ਬਣਾਉਂਗਾ ਔਰ ਆਪਣੀ ਸਮਾਜ ਸੇਵਾ ਇੱਦਾਂ ਕਰਿਆ ਕਰੂੰਗਾ। ਜੋ ਵੀ ਨਾਲ ਆਇਆ, ਮੇਰੇ ਮਦਰ ਵੀ ਨਾਲ ਆਏ ਆ, ਸਾਡੇ ਮੰਦਰ ਦੇ ਪ੍ਰਧਾਨ ਜੀ ਚੰਚਲ ਸੇਠ ਜੀ, ਉਹ ਵੀ ਨਾਲ ਸਾਡੇ। ਔਰ ਸਾਰਿਆਂ ਦਾ ਤਹਿ ਧੰਨਵਾਦ ਸਰ, ਜਿੰਨੇ ਸੱਜਣਾ, ਸਾਰੇ ਧੰਨਵਾਦ ਹੈ ਜੀ। Thank you ਜੀ।